ਸੋ ਦੋਸਤੋ, ਅੱਜ ਅਸੀਂ ਪੰਜਾਬੀ ਯੂਨਵਰਸਿਟੀ ਪਟਿਆਲਾ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਪਿਛਲੇ 5 ਦਿਨਾਂ ਤੋਂ ਪੁਸਤਕ ਮੇਲਾ ਤੇ ਨੈਸ਼ਨਲ ਜਿਹੜਾ ਕਿ ਯੂਥ ਫੈਸਟੀਵਲ ਚੱਲ ਰਿਹਾ। ਬਹੁਤ ਸੋਹਣਾ ਲੱਗ ਰਿਹਾ। ਜਿਹੜੇ ਪਿਆਰੇ ਵਿਦਿਆਰਥੀ ਪੜ੍ਹਦੇ ਤੇ ਨਾਲ ਨਾਲ ਪੜ੍ਹਾਈ ਕਰਦੇ ਨੇ, ਜਿਨ੍ਹਾਂ ਨੇ PhD, MPhil ਜਾਂ ਛੋਟੀਆਂ ਛੋਟੀਆਂ ਕਲਾਸਾਂ ਤੋਂ ਲੈ ਕੇ, ਹੈ ਨਾ, ਜਿਹੜੇ ਪੜ੍ਹ ਰਹੇ ਨੇ ਜਾਂ ਜਿਹੜੇ ਪੜ੍ਹਨਾ ਚਾਹੁੰਦੇ ਨੇ, ਉਹਨਾਂ ਨੂੰ ਸਾਡੀ ਗੁਜ਼ਾਰਿਸ਼ ਆ ਕਿ ਇੱਕ ਵਾਰੀ ਜ਼ਰੂਰ ਪੰਜਾਬੀ ਯੂਨਵਰਸਿਟੀ ਪਟਿਆਲਾ ਦੇ ਵਿੱਚ ਪਹੁੰਚੋ ਤੇ ਜਿਹੜਾ ਕਿ ਪੁਸਤਕ ਮੇਲਾ ਲੱਗਿਆ ਹੋਇਆ, ਇਸ ਪੁਸਤਕ ਮੇਲੇ ਦਾ ਵੱਧ ਤੋਂ ਵੱਧ ਲਾਭ ਉਠਾਓ ਦੋਸਤੋ, ਕਿਉਂਕਿ ਇਹ ਯੂਨੀਵਰਸਿਟੀ ਨੇ ਕਈ ਫਨਕਾਰ ਪੈਦਾ ਕੀਤੇ ਨੇ, ਕਈ ਸੁਰੀਲੇ ਕਲਾਕਾਰ ਪੈਦਾ ਕੀਤੇ ਨੇ, ਕਈ ਕਵੀ ਪੈਦਾ ਕੀਤੇ ਨੇ, ਰਚਨਹਾਰਾ ਪੈਦਾ ਕੀਤੇ ਨੇ। ਤੁਸੀਂ ਦੇਖ ਰਹੇ ਹੋ, ਸੋ ਬੜਾ ਚੰਗਾ ਲੱਗ ਰਿਹਾ ਦੋਸਤੋ। ਸੋ ਇਸ ਯੂਨੀਵਰਸਿਟੀ ਦੇ ਵਿੱਚ ਆਪਣੇ ਪਿਆਰੇ ਵਿਦਿਆਰਥੀਆਂ ਨੂੰ, ਪਿੰਡ ਵਾਸੀਆਂ ਨੂੰ ਤੇ ਸਮੂਹ ਸਟਾਫ, ਪ੍ਰਿੰਸੀਪਲ ਸਾਹਿਬਾਨਾਂ ਨੂੰ ਸਾਡੀ ਬੇਨਤੀ ਆ ਕਿ ਜ਼ਰੂਰ ਇਸ ਯੂਨੀਵਰਸਿਟੀ ਦੇ ਵਿੱਚ ਆ ਕੇ ਰੌਣਕ ਮੇਲਾ ਦਿਖਾਓ। ਇੱਧਰ ਇੱਕ ਪਾਸੇ ਸਾਡੇ ਕਲਾਕਾਰ ਵੀ ਇੱਧਰ ਲੱਗੇ ਹੋਏ ਨੇ। ਸੋ ਬਹੁਤ ਕੁਝ ਇਸ ਯੂਨੀਵਰਸਿਟੀ ਦੀ ਦੇਣ ਆ, ਬਹੁਤ ਕੁਝ ਸਿੱਖਣ ਨੂੰ ਆ। ਸੋ ਅਸੀਂ ਸਾਰਿਆਂ ਨੂੰ ਇਹੀ ਬੇਨਤੀ ਕਰਦੇ ਹਾਂ, ਤੁਸੀਂ ਦੇਖ ਰਹੇ ਹੋ ਬਹੁਤ ਜ਼ਿਆਦਾ ਇਕੱਠ ਹੋਇਆ ਪਿਆ ਦੋਸਤੋ। ਸੋ ਇਸ ਯੂਨੀਵਰਸਿਟੀ ਵਿੱਚ ਜ਼ਰੂਰ ਵੱਧ ਤੋਂ ਵੱਧ ਕੁਛ ਨਾ ਕੁਛ ਸਹਿਯੋਗ, ਤੁਸੀਂ ਦੇਖ ਰਹੇ ਹੋ ਦੋਸਤੋ, ਪੁਸਤਕ ਮੇਲੇ ਦਾ ਵੱਧ ਤੋਂ ਵੱਧ ਲਾਭ ਉਠਾਓ। ਸੋ ਇਹ ਯੂਨੀਵਰਸਿਟੀ ਨੇ ਕਈ ਕਲਾਕਾਰ ਤੇ ਕਈ ਫਨਕਾਰ ਪੈਦਾ ਕੀਤੇ ਹੋਏ ਨੇ। ਸੋ ਇਸ ਮੇਲੇ ਵਿੱਚ ਬਹੁਤ ਰੌਣਕ ਮੇਲਾ ਲੱਗਿਆ ਹੋਇਆ, ਸਾਡੇ ਕਲਾਕਾਰ ਵੀ ਪਹੁੰਚੇ ਹੋਏ ਨੇ। ਬਾਈ ਜੀ, ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਵਿੱਚੋਂ ਧੰਨਵਾਦ ਕਰਦੇ ਹਾਂ। ਤੇ ਜਿੰਨੇ ਵੀ ਯੂਨੀਵਰਸਿਟੀ 'ਚ ਜਿਹੜੇ ਪਿਆਰੇ ਵਿਦਿਆਰਥੀ ਨੇ, ਸੋ ਦੇਖ ਰਹੇ ਹੋ ਤੁਸੀਂ ਦੋਸਤੋ, ਸਟਾਲਾਂ ਲੱਗੀਆਂ ਹੋਈਆਂ ਨੇ, ਬੜੇ ਪਿਆਰ ਤੇ ਆਨੰਦ, ਬੜਾ ਕਲਾਕਾਰ। ਸੋ ਇਸ ਤਰ੍ਹਾਂ ਮੇਲੇ ਲੱਗਦੇ ਰਹਿਣ। ਸੋ ਹਰ ਇੱਕ ਇਸ ਮੇਲੇ ਵਿੱਚ ਵੱਧ ਤੋਂ ਵੱਧ ਭਾਗ ਜ਼ਰੂਰ ਲਓ। ਸੋ ਤੁਹਾਨੂੰ ਦਿਖਾਉਂਦੇ ਆ ਉਹ ਕਲਾਕਾਰ ਦੀਆਂ ਜਿਹੜੇ ਕਲਾਕਾਰ ਪੈਦਾ ਹੁੰਦੇ ਨੇ। ਦੇਖੋ ਦੋਸਤੋ, ਇੱਧਰ ਬੜਾ ਰੁਤਬਾ, ਬੜਾ ਪਿਆਰ ਸਤਿਕਾਰ। ਹਾਂਜੀ ਦੋਸਤੋ, ਦੇਖ ਰਹੇ ਹੋ ਤੁਸੀਂ ਸਟਾਲਾਂ ਤੇ ਬੜਾ ਇਕੱਠ ਹੋਇਆ ਪਿਆ। ਦੇਖੋ ਦੋਸਤੋ, ਕਿੰਨੇ ਕਲਾਕਾਰ ਪੈਦਾ ਹੁੰਦੇ ਨੇ ਇਸ ਮੇਲੇ ਵਿੱਚ, ਕਿੰਨੇ ਹੀ ਰੁਤਬਾ ਪੈਦਾ ਹੁੰਦਾ। ਸੋ ਦੇਖ ਰਹੇ ਹੋ ਤੁਸੀਂ ਦੋਸਤੋ, ਬੜਾ ਇਕੱਠ ਬੜਾ ਛਾਇਆ ਹੋਇਆ। ਸੋ ਯੂਨੀਵਰਸਿਟੀ ਦੇ ਵਿੱਚ ਵੱਧ ਤੋਂ ਵੱਧ ਜ਼ਰੂਰ ਭਾਗ ਲਓ ਜੀ। Thank you, ਸ਼ੁਕਰੀਆ, ਮਿਹਰਬਾਨੀ ਇਸ ਤਰ੍ਹਾਂ।